Waheguru ji ਕਾ Khalsa, waheguru ji ਕੀ ਫਤਿਹ। ਪਰਮ ਸਤਿਕਾਰਯੋਗ Guru Baba ਜੀ ਦੀ ਪਾਵਨ ਪਵਿੱਤਰ ਉੱਚੀ ਸੁੱਚੀ ਤੇ ਨਿੱਘੀ ਗੋਦ ਦਾ ਆਨੰਦ ਮਾਣ ਰਹੀ Guru ਰੂਪ Guru ਸਵਾਰੀ ਸਾਧ ਸੰਗਤ ਜੀਓ, ਮੈਂ ਤੁਹਾਡਾ ਸਾਰਿਆਂ ਦਾ Singh Sahib ਗਿਆਨੀ ਗੁਰਇਕਬਾਲ Singh ਹੋਰੀ ਤਖਤ ਸ੍ਰੀ ਪਟਨਾ Sahib ਦੇ ਜਥੇਦਾਰ ਬੈਠੇ ਨੇ, ਉਹਨਾਂ ਦਾ, ਸੰਤਾਂ ਮਹਾਂਪੁਰਸ਼ਾਂ ਦਾ, ਆਏ ਪਤਵੰਤੇ ਸੱਜਣਾਂ ਦਾ ਮੈਂ ਧੰਨਵਾਦ ਕਰਦਾ। ਮੌਸਮ ਭਾਵੇਂ ਖਰਾਬ ਸੀ, ਪਰ ਫਿਰ ਵੀ ਸਤਿਗੁਰੂ ਦੀ ਬੜੀ ਕਿਰਪਾ ਰਹੀ। ਤੁਹਾਡੀ ਸੇਵਾ ਵਿੱਚ ਸੇਵਾ ਕਰਨ ਲੱਗਿਆਂ ਪ੍ਰਬੰਧਕਾਂ ਵੱਲੋਂ ਕੋਈ ਕਮੀ ਰਹਿ ਗਈ ਹੋਵੇ, ਅਸੀਂ ਉਸ ਕਮੀ ਦੀ ਮਾਫੀ ਮੰਗਦੇ ਹਾਂ। ਇੱਥੋਂ Guru ਘਰੋਂ ਖੁਸ਼ੀਆਂ ਲੈ ਕੇ ਜਾਇਓ ਤੇ ਸਾਡੇ ਗਰੀਬਾਂ ਤੇ ਵੀ ਖੁਸ਼ ਹੋ ਕੇ ਜਾਇਓ ਜੇ। ਮੇਰੇ ਕੋਲ ਕੋਈ ਸ਼ਬਦ ਨਹੀਂ, ਕਿਹੜੇ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕਰਾਂ। ਇਹ ਸੰਗਤਾਂ ਦਾ ਇਕੱਠ, ਇਹ ਸੰਗਤਾਂ ਦਾ ਪਿਆਰ, ਮੇਰੇ ਖਿਆਲ ਹੈ ਕਿ ਬੜੀ ਬੜੀ ਦੂਰ ਤੱਕ ਸੰਗਤ ਆਈ ਹੈ। ਜੇ ਮੈਂ ਨਾਂ ਲੈਣ ਲੱਗਾ ਤੇ ਹਿੰਦੁਸਤਾਨ ਦਾ ਸ਼ਾਇਦ ਕੋਈ ਕੋਣਾ ਰਹਿ ਗਿਆ ਹੋਵੇ ਜਿੱਥੋਂ ਸੰਗਤ ਨਹੀਂ ਆਈ। ਮੈਂ ਤੁਹਾਡਾ ਸਾਰਿਆਂ ਦਾ ਹੀ ਧੰਨਵਾਦ ਕਰਦਾ, ਪਰ ਇੱਕ ਗੱਲ ਯਾਦ ਰੱਖਣਾ, ਆਪਣੀ ਜ਼ਿੰਦਗੀ ਦਾ ਇਹ ਜਿਹੜਾ ਦਿਨ ਹੈ ਤੁਸੀਂ ਮਹਾਂਪੁਰਸ਼ਾਂ ਦੀ ਯਾਦ 'ਚ ਬਿਤਾਉਂਦੇ ਹੋ, ਇਹ ਦਿਨ ਸਮਝ ਲਓ ਵੀ ਅਸਲ ਜ਼ਿੰਦਗੀ ਦੇ ਦਿਨ ਹੀ ਇਹੀ ਨੇ ਜਿਹੜੇ Guru Granth Sahib ਦੇ ਚਰਨਾਂ 'ਚ ਲੱਗ ਜਾਣ। ਗਲਾ ਮੇਰਾ ਭਾਵੇਂ ਠੀਕ ਨਹੀਂ, ਮਹਾਂਪੁਰਸ਼ਾਂ ਦਾ ਸੰਸਾਰ ਤੋਂ ਜਾਣਾ ਅੱਜ ਵੀ ਇਸੇ ਤਰ੍ਹਾਂ ਲੱਗਦਾ ਕਿ ਉਹ ਹੁਣੇ ਗਏ ਨੇ। ਖੈਰ Guru ਕੀ ਸੰਗਤ, ਸਮਾਂ ਮੇਰੀ ਜ਼ਿੰਦਗੀ ਦਾ ਕਿਨਾਰਾ ਕਰ ਗਿਆ। ਜਾਂਦੇ ਜਾਂਦੇ ਕੋਈ ਮੈਨੂੰ ਇਸ਼ਾਰਾ ਕਰ ਗਿਆ, ਆਪ ਤੇ ਤੋਂ ਚੱਲਦਾ ਬਣਿਆ ਮੈਨੂੰ ਬੇਸਹਾਰਾ ਕਰ ਗਿਆ। ਇੱਕ ਉਮੀਦਾਂ ਦੀ ਦੁਨੀਆ ਲੈ ਕੇ ਫਿਰ ਵੀ ਜੀ ਰਹੇ ਹਾਂ। Baba ਜੀ ਦੀ ਬੜੀ ਮਿਹਰ ਹੈ, Sant ਮਹਾਰਾਜ ਦੀ। ਦੁਨੀਆ ਤੇ ਮੰਗ ਕੇ ਲੈਂਦੀ ਹੈ, ਪਰ ਮੰਗਿਆ ਵੀ ਕਈ ਵਾਰੀ ਮੰਗਿਆ ਵੀ ਨਹੀਂ ਮਿਲਦਾ। ਪਰ ਜਿਹੜੀਆਂ ਬਖਸ਼ਿਸ਼ਾਂ ਮਹਾਂਪੁਰਖ ਰਾੜੇ ਵਾਲੇ ਕਰ ਗਏ ਨੇ, ਮੰਗਣ ਦੀ ਲੋੜ ਹੀ ਨਹੀਂ ਪਈ। ਜਿਵੇਂ ਮਾਂ ਬਾਪ ਨੂੰ ਨਲਾਇਕ ਬੱਚੇ ਦਾ ਜ਼ਿਆਦਾ ਫਿਕਰ ਹੁੰਦਾ, ਅਸੀਂ ਸਮਝਦੇ ਹਾਂ ਮਹਾਰਾਜ ਨੂੰ ਸਾਡਾ ਜ਼ਿਆਦਾ ਫਿਕਰ ਹੈ। ਔਰ ਬਸ ਉਹਨਾਂ ਦਾ ਇੱਕੋ ਬਚਨ ਯਾਦ ਹੈ, ਕਹਿੰਦੇ ਸੀ ਮਾਨ ਸਿਆਂ ਪੂਰਬ ਪੂਰਬ ਪੱਛਮ ਉੱਤਰ ਦੱਖਣ ਜਿੱਧਰ ਵੀ ਮੂੰਹ ਕਰਕੇ ਤੁਰ ਪਏਗਾ ਤੇਰੀ ਚੜ੍ਹਦੀ ਕਲਾ ਰਹੂਗੀ। ਦੁਨੀਆ ਦੇ ਹਰ ਸੁੱਖ, ਦੁਨੀਆ ਦੀ ਹਰ ਦੌਲਤ ਉਹ ਤੇਰੇ ਪੈਰਾਂ 'ਚ ਰੁਲੂਗੀ। ਮੈਂ ਹੋਰ ਕੁਛ ਨਹੀਂ ਕਹਿ ਸਕਦਾ, ਮੈਂ ਇੰਨਾ ਹੀ ਕਹਿ ਸਕਦਾ ਕਿ ਜੇਕਰ ਤੂੰ ਰੱਬ ਨਾ ਹੁੰਦਾ ਤੇ ਅੱਜ ਇਹ ਸਭ ਕੁਝ, ਅੱਜ ਇਹ ਸਭ ਨਾ ਹੁੰਦਾ। ਬ੍ਰਹਮ ਗਿਆਨੀ ਆਪ ਨਿਰੰਕਾਰ, ਬ੍ਰਹਮ ਗਿਆਨੀ ਕੋ ਪੂਜੈ ਸਗਲ ਸੰਸਾਰ। ਮੈਂ ਤੁਹਾਡਾ ਸਾਰਿਆਂ ਦਾ ਹੀ ਧੰਨਵਾਦ ਕਰਦਾ। ਬੜੀਆਂ ਗਲਤੀਆਂ ਰਹਿ ਗਈਆਂ ਹੋਣਗੀਆਂ, ਪਰ ਇਹ ਬਰਸ਼ੀ ਬਰਸੀ ਮਨਾਉਂਦੇ ਹਾਂ, ਕੋਈ ਸਮਾਂ ਆਉਣਾ ਇੱਥੇ ਵੀ ਇਹ ਪੰਡਾਲ ਨਹੀਂ ਲੱਗਿਆ ਕਰਨਗੇ। ਇਹ ਪੰਡਾਲ ਕੋਈ ਵਕਤ ਆਊਗਾ ਜਦੋਂ ਵੀਹ ਵੀਹ ਕਿੱਲੇ ਜ਼ਮੀਨ ਦੇ ਵਿੱਚ ਲੱਗਿਆ ਕਰਨਗੇ, ਕਿਉਂਕਿ ਦਿਨ ਰਾਤ ਦੀ ਕੋਸ਼ਿਸ਼ ਹੁੰਦੀ ਹੈ, ਚੱਲੀ ਚੱਲ ਚਲਾਈ ਚੱਲ, ਭੁੱਲੀ ਭਟਕੀ ਦੁਨੀਆ ਨੂੰ Guru Granth ਦੇ ਚਰਨੀ ਲਾਈ ਚੱਲ, ਤੂੰ ਗੋਬਿੰਦ ਦੇ ਗੁਣ ਗਾਈ ਚੱਲ। ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ, ਦੋਵੇਂ ਹੱਥ ਜੋੜ ਕੇ ਮੈਂ ਤੁਹਾਡੇ ਸਾਰਿਆਂ ਦੇ ਚਰਨਾਂ ਤੇ ਸੀਸ ਨਵਾਉਂਦਾ। ਮੈਨੂੰ ਪਤਾ ਕਿ ਤੁਸੀਂ ਮੇਰੇ ਨਾਲ Singh Sahib ਬੈਠੇ ਨੇ ਪਟਨਾ Sahib ਵਾਲੇ, ਮੈਨੂੰ ਪਤਾ ਕਿ ਤੁਸੀਂ ਮੇਰੇ ਨਾਲ ਹੋ, ਸੰਗਤ ਮੇਰੀ ਨਾਲ ਹੈ। ਤੁਸੀਂ ਮੇਰੇ ਨਾਲ ਇਸ ਕਰਕੇ ਹੋ ਕਿ ਮੈਂ Guru Granth Sahib ਦੇ ਨਾਲ ਹਾਂ, ਔਰ ਜਿਹੜਾ Guru Granth Sahib ਦੇ ਨਾਲ ਚੱਲੂਗਾ ਦੁਨੀਆ ਦਾ ਹਰ ਬੰਦਾ ਉਹਦੇ ਨਾਲ ਚੱਲੂਗਾ। ਮੇਰੇ ਕੋਲ ਕੋਈ ਸ਼ਬਦ ਨਹੀਂ। Guru ਦੀ ਇਹ ਸੰਗਤ ਹੈ, ਜ਼ਿੰਦਗੀ ਵੀ ਮਿਲੀ ਤਾਂ ਕਿਆ ਮਿਲੀ।
ਇਤਨੇ ਗੁਨਾਹ ਨਹੀਂ ਕੀਏ, ਇਤਨੇ ਗੁਨਾਹ ਨਹੀਂ ਕੀਏ ਜਿਤਨੀ ਸਜ਼ਾ ਮਿਲੀ। ਮੈਨੂੰ ਪਤਾ ਤੁਸੀਂ ਹਮੇਸ਼ਾ ਮੇਰੇ ਨਾਲ ਹੋ, ਹਮੇਸ਼ਾ ਮੇਰੇ ਨਾਲ ਰਹੋਗੇ। ਮੈਂ Guru Granth Sahib ਦੀ ਹਜ਼ੂਰੀ 'ਚ ਖੜਾ ਹੋ ਕੇ ਕਹਿ ਰਿਹਾ, ਜੇ ਸੰਗਤ ਲਈ ਮੇਰੀ ਜ਼ਿੰਦਗੀ ਵੀ ਚਲੀ ਜਾਏ, ਮੈਂ ਸੌਦਾ ਬਹੁਤ ਸਸਤਾ ਸਮਝੂਗਾ। ਮੈਂ ਸਮਝੂਗਾ ਕਿ ਮੇਰਾ ਜਨਮ ਲੇਖੇ 'ਚ ਲੱਗ ਗਿਆ। ਖੈਰ, ਮੇਰੇ ਕੋਲ ਕੋਈ ਸ਼ਬਦ ਨਹੀਂ। ਇਸ ਸਮੇਂ ਮੈਂ ਬਹੁਤ ਸੈਂਟੀਮੈਂਟਲ ਹੋ ਗਿਆ, ਭਾਵੁਕ ਹੋ ਗਿਆ। ਬਾਬਾ ਮਹਿੰਦਰ Singh ਜੀ ਆਏ ਨੇ ਕਾਰ ਸੇਵਾ ਵਾਲੇ, ਮੈਂ ਇਹਨਾਂ ਦਾ ਧੰਨਵਾਦ ਕਰਦਾ। Sant ਬਾਬਾ ਜੀ ਬਾਰਨਾ ਬਾਰਨੇ ਵਾਲੇ, ਬਾਬਾ ਕਸ਼ਮੀਰਾ Singh, ਬਾਬਾ ਅਰਜਨ Singh, ਬਾਬਾ ਬਲਕਾਰ Singh, ਹੋਰ ਬੇਅੰਤ ਮਹਾਂਪੁਰਖ ਸਟੇਜ ਤੇ ਬੈਠੇ ਨੇ। ਮੇਰੇ ਕੋਲ ਕੋਈ ਸ਼ਬਦ ਨਹੀਂ। ਖੈਰ Guru ਕੀ ਸੰਗਤ, ਮੈਂ ਕਿਸੇ ਮਹਾਂਪੁਰਖ ਨੂੰ ਮਿਲਿਆ, ਬੜੇ ਕਮਾਈ ਵਾਲੇ ਮਹਾਂਪੁਰਖ ਸਨ। ਮੈਂ ਕਿਹਾ, Baba ਜੀ, ਜਿਹੜੇ ਮਹਾਂਪੁਰਸ਼ ਨੇ ਇਹਨਾਂ ਦੇ ਰਾਹ 'ਚ ਮੁਸੀਬਤਾਂ ਕਿਉਂ ਆਉਂਦੀਆਂ ਨੇ, ਇਹਨਾਂ ਦੇ ਰਾਹ 'ਚ ਅੜਚਣਾ ਕਿਉਂ ਆਉਂਦੀਆਂ ਨੇ? ਉਸ ਮਹਾਂਪੁਰਸ਼ ਨੇ ਮੈਨੂੰ ਜਵਾਬ ਦਿੱਤਾ, ਕਹਿੰਦਾ Sant ਜੀ, ਦੁਨੀਆ ਦੀ ਮਾਰ ਖਾ ਕੇ ਹੀ Sant ਬਣਦਾ, ਦੁਨੀਆ ਦੀ ਮਾਰ ਖਾ ਕੇ Sant ਬਣਦਾ। ਖੈਰ, ਤੁਸੀਂ ਸੁਖੀ ਵਸੋ, ਹੱਸਦੇ ਰਹੋ, ਵਸਦੇ ਰਹੋ, Sikhi ਦੇ ਰਾਹ ਤੇ ਚੱਲਦੇ ਰਹੋ ਤੇ ਅਸੀਂ ਵੇਖਦੇ ਰਹੀਏ। ਕੋਈ ਸਮਾਂ ਆਏਗਾ ਤੁਹਾਡੀ ਜ਼ਿੰਦਗੀ 'ਚ, ਮੈਂ Guru Granth Sahib ਦੀ ਹਜ਼ੂਰੀ 'ਚ ਕਹਿ ਰਿਹਾ, ਤੁਸੀਂ ਵੇਖੋਗੇ। ਜੇ ਤੁਸੀਂ ਨਾ ਨਾ ਵੇਖ ਸਕੇ, ਤੁਹਾਡੇ ਬੱਚੇ ਜ਼ਰੂਰ ਵੇਖਣਗੇ। ਤੁਹਾਡੇ ਘਰਾਂ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ, ਤੁਹਾਡੇ ਘਰਾਂ ਦੀ ਚੜ੍ਹਦੀ ਕਲਾ ਰਹੇਗੀ। ਮੈਂ ਇੱਕ ਵਾਰੀ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਔਰ waheguru ਅੱਗੇ ਅਰਦਾਸ ਕਰਦਾ ਕਿ ਮੇਰੀ ਜ਼ਿੰਦਗੀ ਇਸੇ ਤਰ੍ਹਾਂ ਹੀ ਸੰਗਤ ਦੀ ਸੇਵਾ ਕਰਦਿਆਂ ਗੁਜ਼ਰੇ, ਇਸੇ ਤਰ੍ਹਾਂ ਹੀ ਸੰਗਤ ਦੇ ਚਰਨਾਂ 'ਚ ਗੁਜ਼ਰੇ। ਖੈਰ, ਇੰਨੇ ਸ਼ਬਦ ਪ੍ਰਵਾਨ ਕਰੋ।